ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅੱਜ ਬੜਾ ਮਨ ਨੂੰ ਦੁੱਖ ਲੱਗਾ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਕਿ ਪੰਜਾਬ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਇੱਕ ਪਾਸੇ ਦਾ ਕਿਸਾਨ ਆਗੂ ਕੇਂਦਰ ਸਰਕਾਰ ਦੀ ਟੀਮ ਦੇ ਨਾਲ ਗੱਲਬਾਤ ਕਰਨ ਵਾਸਤੇ ਚੰਡੀਗੜ੍ਹ ਆਇਆ ਸੀ ਚਾਹੇ ਉਹਨਾਂ ਗੱਲਬਾਤ ਬੇਸਿਕਾ ਨਿਕਲੀ ਪਰ ਉਸ ਦੇ ਬਾਵਜੂਦ ਵੀ ਜੋ ਕੇਂਦਰ ਦੇ ਖੇਤੀ ਮੰਤਰੀ ਨੇ ਅੱਖਿਆ ਹੈ ਕਿ ਬਹੁਤ ਚੰਗੇ ਮਾਹੌਲ ਵਿੱਚ ਗੱਲਬਾਤ ਹੋਈ ਪਰ ਇਹਦਾ ਅਜੇ ਕੋਈ ਸਿੱਟਾ ਨਹੀਂ ਨਿਕਲ ਸਕਿਆ ਲੇਕਿਨ ਸਾਨੂੰ ਇਹ ਨਹੀਂ ਸਮਝ ਆਈ ਕਿ ਪੰਜਾਬ ਸਰਕਾਰ ਨੂੰ ਐਦਾਂ ਦਾ ਧੱਕਾ ਕਰਨ ਦੀ ਕੀ ਲੋੜ ਸੀ ਜਮਹੂਰੀਅਤ ਦਕਤਲ ਕਿਉਂ ਉਹਨਾਂ ਨੇ ਕੀਤਾ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ-ਨਾਲ ਉਹਨਾਂ ਨੇ ਸ਼ੰਭੂ ਬਾਰਡਰ ਅਤੇ ਜਿਹੜਾ ਖਨੌਰੀ ਬਾਰਡਰ ਹੈ ਉੱਥੇ ਜਿੰਨੇ ਵੀ ਮੋਰਚੇ ਲੱਗੇ ਸੀ ਉਹਨਾਂ ਨੂੰ ਜ਼ਬਰਦਸਤਾਇਆ ਗਿਆ ਹਜੇ ਤੱਕ ਵੀ ਅੱਜ ਰਾਤ ਤੱਕ ਵੀ ਹੁਣ ਤੱਕ ਵੀ ਉਹ ਜਿਹੜਾ ਟੌਣ ਦਾ ਸਿਲਸਿਲਾ ਚੱਲ ਰਿਹਾ ਹੈ ਇਹ ਬਹੁਤ ਵੱਡਾ ਤਕਾ ਕੀਤਾ ਕਿਸਾਨਾਂ ਦੇ ਨਾਲ ਇੱਕ ਸਾਂਝੀ ਅੰਦੋਲਨ ਨਾਲ ਪੰਜਾਬ ਸਰਕਾਰ ਨੇ ਇਹਦੇ ਪਿੱਛੇ ਕੇਂਦਰ ਸਰਕਾਰ ਦਾ ਕੀ ਰੋਲ ਆ ਉਹ ਉਹ ਦਿਨਾਂ 'ਚ ਸਾਹਮਣੇ ਆ ਜੂਗਾ ਇਹ ਕਹਿੰਦੀ ਤਾਂ ਜ਼ਰੂਰ ਹੈ ਜੇ ਆਪਾਂ ਫਰਕ ਦੇਖਦੇ ਆ ਕਿ ਜਦੋਂ ਕਿਸਾਨ ਬੈਠੇ ਸਨ ਸਿੰਘ ਬਾਰਡਰ ਤੇ ਟਿਕਰੀ ਬਾਰਡਰ ਤੇ ਜਾਂ ਹੋਰ ਦੂਸਰੇ ਬਾਰਡਰਸ ਦੇ ਉੱਪਰ ਉਦੋਂ ਉੱਥੇ ਕੇਂਦਰ ਸਰਕਾਰ ਚੌਂਦੀ ਹੋਈ ਵੀ ਉਹਨਾਂ ਨੇ ਧੱਕਾ ਨਹੀਂ ਕੀਤਾ ਸੀ ਕਿਸਾਨਾਂ ਦੇ ਨਾਲ ਨਾ ਹੀ ਉਹਨਾਂ ਦੇ ਮੋਰਚੇ ਨਟਾਇੇ ਸੀਗੇ ਸੋ ਬਹੁਤ ਵੱਡਾ ਜ਼ੁਲਮ ਕੀਤਾ ਪੰਜਾਬ ਸਰਕਾਰ ਨੇ ਇਹਦਾ ਹੱਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਬੈਠ ਕੇ ਕਿਸਾਨਾਂ ਨੂੰ ਮਨਾ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਇਹਦਾ ਹੱਲ ਕੱਢਣਾ ਚਾਹੀਦਾ ਸੀ ਐਵੇਂ ਟਕਰਾਅ ਵਿੱਚ ਆ ਕੇ ਪਹਿਲਾਂ ਇਹਨਾਂ ਲੰਬਾ ਸਮਾਂ ਉਹਨਾਂ ਨੇ ਅੰਦੋਲਨ ਚਲਾਇਆ ਉੱਥੇ ਵੀ ਦਿੱਲੀ ਦੇ ਬਾਰਡਰ ਵਿੱਚ ਵੀ ਆਪਣੇ ਇਹਨੇ ਮਹੀਨੇ ਅੰਦੋਲਨ ਚੱਲਿਆ ਤੇ ਬਾਅਦ ਵਿੱਚ ਚਲੋ ਅੰਦੋਲਨ ਸੰਪੂਰਨ ਹੋ ਗਿਆ ਇੱਥੇ ਵੀ ਅੰਦੋਲਨ ਚੱਲ ਰਿਹਾ ਸੀ ਚਾਹੇ ਠੀਕ ਹੀ ਆ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ ਆਵਾਜਾਈ ਵਿੱਚ ਵਪਾਰ ਨੂੰ ਬੜੀ ਮੁਸ਼ਕਲ ਆ ਰਹੀ ਹੈ ਸਰ ਇਹ ਗੱਲ ਤਾਂ ਆਪਾਂ ਮੰਨਦੇ ਆ ਇਹਦਾ ਹੱਲ ਕਰਨਾ ਚਾਹੀਦਾ ਸੀ ਕਰਕੇ ਵਿਚਾਰ ਤਾਂ ਦੋਨੇ ਪਾਸੇ ਪੰਜਾਬ ਦਾ ਹੋ ਰਿਹਾ ਪਰ ਜਿਵੇਂ ਅੱਜ ਇਹਨਾਂ ਨੇ ਧੱਕੇ ਦੇ ਨਾਲ ਜਾਂ ਉਹਨਾਂ ਕਿਸਾਨਾਂ ਨੂੰ ਗੁਮਰਾਹ ਕਰਕੇ ਉਨਾਂ ਦਿਨਾਂ ਬੇਵਿਸ਼ਵਾਸੀ ਕਰਕੇ ਉਹਨਾਂ ਨੂੰ ਫੜਿਆ ਇਹ ਬਹੁਤ ਹੀ ਮੰਦ ਭਗਾਇਆ ਤੇ ਬਹੁਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਇਹਦੇ ਕੋਈ ਚੰਗੇ ਸਿੱਤੇ ਨਹੀਂ ਨਿਕਲਣਗੇ ਇੱਕ ਹੋਰ ਬੜੀ ਅਫਸੋਸ ਵਾਲੀ ਖਬਰ ਆ ਜਿੱਥੇ ਕਿ ਪੰਜਾਬੀਆਂ ਦੇ ਨਾਲ ਤੇ ਖਾਸ ਤੌਰ ਸਿੱਖਾਂ ਦੇ ਨਾਲ ਬੜੀ ਬਦਸਲੂਕੀ ਕੀਤੀ ਗਈ ਮਨਸਰ ਨੂੰ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਜਾਂਦੇ ਨੇ ਸਿੱਖ ਨੌਜਵਾਨ ਜਾਂਦੇ ਨੇ ਤੇ ਆਪਾਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਆ। ਇਸ ਆਪਣੇ ਦੇਸ਼ ਵਿੱਚ ਆਪਾਂ ਨੂੰ ਆਪਣੀ ਧਾਰਮਿਕ ਆਜ਼ਾਦੀ ਹੈ ਤੇ ਆਪਾਂ ਨੂੰ ਆਪਣੀ ਜਿਹੜੀ ਸੋਚ ਪ੍ਰਗਟ ਕਰਨ ਵਾਸਤੇ ਕੋਈ ਵੀ ਆਪਾਂ ਨੂੰ ਰੋਕ ਨਹੀਂ ਸਕਦਾ। ਚਾਹੇ ਆਪਣਾ ਕੋ ਧਾਰਮਿਕ ਚੇਨ ਹੋਵੇ ਆਪਣਾ ਕੋ ਧਾਰਮਿਕ ਦਿਸ਼ਾਨ ਹੋਵੇ ਆਪਾਂ ਉਹਦਾ ਪ੍ਰਗਟਾਵਾ ਬੜੇ ਖੁੱਲ੍ਹੇਆਮ ਬਿਨਾਂ ਖੌਫ ਤੋਂ ਕਰ ਸਕਦੇ ਆ ਲੇਕਿਨ ਇਹਨਾਂ ਧਾਰਮਿਕ ਜਿੰਨਾ ਨੂੰ ਲੈ ਕੇ ਖਾਲਸਾ ਪੰਥ ਦੇ ਵਿਸ਼ੇਸ਼ ਤੌਰ ਤੇ ਜਿਹੜੇ ਧਾਰਮਿਕ ਨਿਸ਼ਾਨ ਸਾਹਿਬ ਹਨ ਜਾਂ ਕੋਈ ਵੀ ਸ਼ਗਤ ਚਿੰਨ੍ਹ ਆ ਅਗਰ ਉਸ ਦੇ ਨਾਲ ਨਫ਼ਰਤ ਦੀ ਭਾਵਨਾ ਨੂੰ ਰੱਖਦੇ ਮੁਖ ਰੱਖਦੇ ਹੋਏ ਉਸ ਸਾਡੇ ਖਾਲਸਾ ਪੰਥ ਦਾ ਜਿਹੜਾ ਚਿੰਨ੍ਹ ਨੇ ਜਾਂ ਸਾਡਾ ਜਿਹੜਾ ਆਪਣਾ ਖਾਲਸਾ ਪੰਥ ਦੀ ਜਿਹੜੀ ਪਹਿਚਾਣ ਹੈ ਅਗਰ ਉਹਦੇ ਨਾਲ ਤੁਸੀਂ ਇਦਾਂ ਦੀ ਭਾਵਨਾ ਰੱਖ ਕੇ ਤੇ ਤੁਸੀਂ ਆਪਣੇ ਸੂਬਿਆਂ ਵਿੱਚ ਧੱਕਾ ਕਰੋਗੇ ਜਾਂ ਤੁਸੀਂ ਕਾਨੂੰਨ ਆਪਣੇ ਸਾਹਮਣੇ ਚ ਲਾਓਗੇ ਤੇ ਇਸ ਤੋਂ ਮਾਰੀਦਾਨ ਕੋਈ ਹੋਰ ਹੋ ਨਹੀਂ ਸਕਦੀ ਇੱਕ ਲੋਕਤੰਤਰਿਕ ਦੇਸ਼ ਵਾਸਤੇ ਤੇ ਉਹਦੇ ਨਾਗਰਿਕਾਂ ਵਾਸਤੇ ਪੰਜਾਬ ਵਿੱਚ ਵੀ ਸਾਰੇ ਹੀ ਸੂਬਿਆਂ ਦੇ ਲੋਕ ਇੱਥੇ ਰਹਿੰਦੇ ਆ ਬੜਾ ਪਿਆਰ ਬੜਾ ਭਾਈਚਾਰਾ ਬੜੀ ਸਾਜ ਬੜੀ ਸਰਪਾਰਨਾਇਆ ਸਤਿਕਾਰ ਕਰਦੇ ਆ ਪੰਜਾਬੀ ਆਪਾਂ ਸਾਰਿਆਂ ਦਾ ਐਵੇਂ ਜਿਵੇਂ ਪੰਜਾਬੀ ਬਾਹਰ ਦੇ ਸ਼ੁਭਿਆਚ ਜਾ ਕੇ ਆਪਣੀ ਕਿਰਤ ਕਰਦੇ ਆ ਕੰਮ ਕਰਦੇ ਆ ਉਥੇ ਬੜੇ ਮਾਣ ਸਤਿਕਾਰ ਨਾਲ ਰਹਿੰਦੇ ਆ ਦੇਖੋ ਇਹ ਆਪਣਾ ਦੇਸ਼ ਆ ਸਾਰਿਆਂ ਦਾ ਜੇ ਕੋ ਪਹਾੜਾਂ ਨੂੰ ਜਾਂਦਾ ਆ ਕੋ ਘੁੰਮਣ ਜਾਂਦਾ ਜਾਂ ਕਿਤੇ ਕੋਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦਾ ਆ ਆਪਣੇ ਆਪਣੇ ਉਹ ਧਾਰਮਿਕ ਚਿੰਨ੍ਹ ਨਾਲ ਲੈ ਕੇ ਜਾਂਦੇ ਨੇ ਇਹ ਸਾਡੀ ਧਾਰਮਿਕ ਆਜ਼ਾਦੀ ਦਾ ਪ੍ਰਤੀਕ ਆ ਲੇਕਿਨ ਅਸੀਂ ਮੰਗ ਕਰਦੇ ਆ ਮਜਲ ਗਵਰਨਮੈਂਟ ਤੋਂ ਵੀ ਤੇ ਸਟੇਟ ਗਵਰਨਮੈਂਟ ਤੋਂ ਵੀ ਕੇਂਦਰ ਸਰਕਾਰ ਇਹਦੇ ਵਿੱਚ ਵੀ ਦਖਲ ਦੇਵੇ ਕਿ ਇਦਾਂ ਦਾ ਜਿਹੜਾ ਸਲੂਕ ਜਾਂ ਇਦਾਂ ਦੀ ਭਾਵਨਾ ਕਦੀ ਵੀ ਕਿਸੇ ਵੀ ਸੂਬੇ ਵਿੱਚ ਵੜਨੀ ਨਹੀਂ ਚਾਹੀਦੀ ਦੂਸਰੇ ਧਰਮਾਂ ਦੇ ਵਿਰੋਧੀਆਂ ਦੂਸਰੇ ਸੂਬਿਆਂ ਦੇ ਲੋਕਾਂ ਦੇ ਵਿਰੋਧ ਇਹ ਆਪਣੀ ਜਿਹੜੀ ਰਾਸ਼ਟਰੀ ਭਾਵਨਾ ਚੜ੍ਹੇਗਾ ਸੋ ਇਹ ਬੜੀਆਂ ਜਿਹੜੀਆਂ ਮਾਣੀਆਂ ਘਟਨਾਵਾਂ ਵਾਪਰੀਆਂ ਨੇ ਖਾਸ ਕਰ ਪੰਜਾਬੀਆਂ ਦੇ ਨਾਲ ਇਹਨਾਂ ਸਾਰੀਆਂ ਘਟਨਾਵਾਂ ਦੀ ਆਪਾਂ ਨਿੰਦਾ ਕਰਦੇ ਹਾਂ ਵਾਇਰਲ ਜੀਕਾ ਖਾਲਸਾ ਵਾਇਰਲ ਜੀਕਾ ਫਤਿਹ